वाहगुरू जी का खालसा वाहगुरु जी की फतेह मैनों को सवाल पूछा गया कि नवे जथेदार साहब ने थापन के बाद की समझते पिछले तकरीबन दस महीने ग्यारह महीने तो जिस तरह जथेदार साहब ज्ञानी हरप्रीत सिंह ਉਨਾ ਦੇ ਪ੍ਰਭਾਵ ਥਲੇ ਜਿਹੜੇ ਜੱਥੇਦਾਰ ਕੰਮ ਕਰ ਰਹੇ ਸਨ ਉਸਨੇ ਕੌਮ ਦੀ ਮਰਿਆਦਾ ਔਰ ਪਰੰਪਰਾਵਾਂ ਦਾ ਬੜਾ ਕਾਣ ਕੀਤਾ ਜਿੰਦੀ ਕੇ ਇੰਤਹਾਉ ਪਰ ਮੈਂ ਸਮਝਾਂ ਕਿ ਸ਼ਾਉਣੀ ਕਮੇਟੀ ਨੇ ਜਿਹੜੀ ਐਗਜ਼ੀਕਟਿਵ ਨੇ ਇਹਨਾਂ ਨੂੰ ਉਤਾਰਿਆ ਤੇ ਅੱਜ ਉਹਦੀ ਜਗ੍ਹਾ ਜਿਹੜੇ ਬੰਦੇ ਲਾਏ ਗਏਨ ਸ਼ਕਤੀਤਾਂ ਲਈਆਂ ਗਈਆਂ ਸ਼ਾਉਣੀ ਕਮੇਟੀ ਨੇ ਪਿਛਲੇ ਸਾਲਾਂ ਚ ਸਭ ਤੋਂ ਬਿਹਤਰੀਨ ਕੰਮ ਕੀਤਾ ਹੈ ਅੱਜ ਜਿਸ ਤਰ੍ਹਾਂ ਗਿਆਨੀ ਅਰਪ੍ਰੀਤ ਸਿੰਘ ਨੇ ਕੱਲ ਲੈਕਚਰ ਕੀਤਾ ਹੈ ਦੋ ਦਿਨ ਪਹਿਲੇ ਕੀਤਾ ਹੈ ਉਸ ਤੋਂ ਸਾਫ ਪਤਾ ਲੱਗਦਾ ਪਿਆ ਸੀ ਕਿ ਇਹ ਸਿੱਖ ਕੌਮ ਦੀਆਂ ਜਣੀਆਂ ਦੁਸ਼ਮਣ ਜਮਾਤਾ ਹੈ ਉਹਨਾਂ ਦੇ ਹੱਥਾਂ 'ਚ ਪੂਰੀ ਤਰ੍ਹਾਂ ਖੇਡ ਰਿਹਾ ਹੈ ਪੂਰੀ ਤਰ੍ਹਾਂ ਔਰ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੇ ਵਿੱਚ ਸ਼ੌਣ ਕਮੇਟੀ ਨੂੰ ਕਮਜ਼ੋਰ ਕਰਨ ਦੇ ਵਿੱਚ ਔਰ ਸਭ ਤੋਂ ਵੱਡੀ ਗੱਲ ਜਿਹੜੀ ਸਿੱਖਾਂ ਦੀ ਸਭ ਤੋਂ ਵੱਡੀ ਸਸਤਾ ਹੈ ਸ੍ਰੀ ਅਕਾਲ ਤਖਤ ਸਾਹਿਬ ਉਸ ਨੂੰ ਕਮਜ਼ੋਰ ਕਰਨ ਦੇ ਵਿੱਚ ਸਿੱਖਾਂ ਦੀਆਂ ਨਜ਼ਰਾਂ 'ਚ ਗਿਰਾਣ ਦੀ ਕੋਸ਼ਿਸ਼ ਔਰ ਬਾਕੀ ਧਰਮਾਂ ਦੇ ਲੋਕ ਜਿਹੜੇ ਸਨ ਉਹਨਾਂ ਦੀਆਂ ਨਜ਼ਰਾਂ 'ਚ ਜੋ ਇਹਨਾਂ ਨੇ ਕੰਮ ਕੀਤੇ ਉਸ ਦਿਨ ਔਰ ਇਹਨਾਂ ਮਾਨਸਥਾਨਾਂ ਨੂੰ ਬੜੀ ਸ਼ਰਤ ਲੱਗੀ। ਮੈਨੂੰ ਬਹੁਤ ਚੰਗੀ ਤਰ੍ਹਾਂ ਯਾਦ ਹੈ ਜਦ 78 79 ਦੇ ਅਸੀਂ ਵਿੱਚ ਜਨਤਾ ਪਾਰਟੀ ਟੁੱਟੀ ਸੀ ਤਾਂ ਚੰਦਰ ਸ਼ੇਖਰ ਜਿਹੜੇ ਪ੍ਰਧਾਨ ਸਨ ਜਨਤਾ ਪਾਰਟੀ ਦੇ ਉਹਨਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਕਿਹਾ ਸੀ ਕਿ ਆਪ ਬਹੁਤ ਖੁਸ਼ਕਿਸਮਤ ਹੋ ਕਿ ਅਕਾਲ ਤਖਤ ਦੀ ਜਨ ਸੰਸਧਾ ਆਪਕੇ ਪਾਸ ਹੈ ਜੋ ਆਪ ਸਭ ਕੋਈ ਇਕੱਠਾ ਰੱਖ ਰਹੀ ਹੈ ਮੈਂ ਪਿਛਲੇ 6 ਮਹੀਨਿਆਂ ਚ ਚੰਦਰ ਸ਼ਕਰ ਦੀ ਸ간 ਨੂੰ ਬੜੀ ਵਾਰ ਯਾਦ ਕੀਤਾ ਹੈ ਮੈਂ ਕਿਹਾ ਅਜੋਕੇ ਕਹਿੰਦਾ ਜੋ ਜਿੰਦਾ ਹੁੰਦਾ ਨਾਮ ਜਿਹੜਾ ਕਾਲ ਤੱਕ ਜਦੋਂ ਦਮਦਮਾ ਸਾਹਿਬ ਦੇ ਜੱਥੇਦਾਰ ਅਨੰਦਪੁਰ ਸਾਹਿਬ ਦੇ ਜੱਥੇਦਾਰ ਕੌਮ ਨੂੰ ਇਕੱਠਾ ਕਰਨ ਵਾਸਤੇ ਕੰਮ ਕਰਦੇ ਸਨ ਅੱਜ ਕੌਮ ਦੇ ਵਿੱਚ ਦਫੇੜ ਪਾਉਣ ਦੇ ਕੰਮ ਕਰ ਰਹੇ ਇੱਕ ਤਾਂ ਸਿੱਧਾ ਹੀ ਭਾਜਪਾ ਦੇ ਹੱਥਾਂ 'ਚ ਖੇਡ ਰਹੇ ਕੋਈ ਲੋਕੀ ਕੰਨਾਂ ਨਿਂਜੰਸੀਆਂ ਦੇ ਹੱਥਾਂ 'ਚ ਫੜੇ ਡਰੇ ਮੈਂ ਉਹਨਾਂ ਦੀਆਂ ਗੱਲਾਂ ਨੂੰ ਸਹੀ ਮੰਨਦਾ ਬਿਲਕੁਲ ਸਹੀ ਮੰਨਦਾ ਜਿਸ ਤਰ੍ਹਾਂ ਦੇ ਲਫਜ਼ ਗਿਆਨੀ ਹਰਪ੍ਰੀਤ ਸਿੰਘ ਨੇ ਵਰਤੈਨ ਪਰਸੋਂ ਕਿ ਜੋ ਹਾਲ ਸਿੰਡੇ ਦਾ ਕੀਤਾ ਹੈ ਸਿੰਡੇ ਨੇ ਕੀਤਾ ਉਦੋਂ ਠਾਕਰੇ ਦਾ ਉਹ ਹਾਲ ਅਸੀਂ ਤੁਹਾਡਾ ਕਰਾਂਗੇ ਇਸ ਵਾਰ ਕਿਹੜੀ ਕਸਰ ਲੱਗੇ ਇਹ ਜੇ ਉਹਦੀਆਂ ਆਪਣੇ ਤੇ ਜੋ ਤੌਮਤਾਂ ਲਗੀਆਂ ਉਹ ਜਾਣੇ ਉਹਦਾ ਪਰਿਵਾਰ ਜਾਣੇ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ ਪਰ ਇਹ ਗੱਲਾਂ ਕਰਨ ਵਾਲਾ ਜੱਥੇਦਾਰ ਰਹਿ ਸਕਦਾ ਕਾਬਲ ਹੈ ਇਹ ਤੇ ਗ੍ਰੰਥੀ ਦੇ ਕਾਬਲ ਨਹੀਂ ਸੇਵਾਦਾਰੀ ਦੇ ਕਾਬਲ ਨਹੀਂ ਤੇ ਗੱਲਾਂ ਕਰਦਾ ਪਿਆ ਮੈਨੂੰ ਤੁਸੀਂ ਪ੍ਰਧਾਨ ਬਣਾਓ ਕਾਲੀ ਦਲ ਦਾ ਮੈਂ ਤਾਂ ਚਲਾ ਕੇ ਦੱਸਾਂਗਾ ਸਭ ਤੋਂ ਵੱਡੀ ਗੱਲ ਹੈ ਕਿ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਵਰਗੀ ਸ਼ਖਸੀਅਤ ਉਹਦੇ ਪ੍ਰਭਾਵ ਤੇ ਆ ਜਾਣਾ ਅਗਰ ਕੋਈ ਗੱਲ ਹੈ ਤੁਸੀਂ ਗੱਲ ਕਰੋ ਤੁਹਾਨੂੰ ਰੋਜ਼ ਅਕਾਲੀ ਲੀਡਰਸ਼ਿਪ ਮਿਲਦੀ ਹੈ ਤੁਸੀਂ ਮੈਂ ਅੱਜ ਤੁਹਾਡਾ ਕੋ ਪੁੱਛਣਾ ਚਾਹੁੰਦਾ ਤੁਸੀਂ ਦੱਸੋ ਕਿਹੜੀ ਤੁਹਾਡੀ 2 ਦਸੰਬਰ ਦੀ ਗੱਲ ਹੈ ਜਿਹੜੀ ਸਿੱਖ ਕੌਮ ਨੇ ਅਕਾਲੀ ਦਲ ਨੇ ਕਾਲੀਵਾਲ ਦੇ ਲੀਡਰ ਨੇ ਨਹੀਂ ਪੂਰੀ ਕੀਤੀ ਹੈ ਨਹੀਂ ਕੱਲ ਮੇਰੇ ਕੋਈ ਬੰਦਾ ਇੰਟਰਵਿਊ ਲੈਣਾ ਹੈ ਉਹ ਸੱਤਵੇਂ ਅਮਰੀਕਾ ਬਿਤੇ ਦੀ ਮਗਾ ਉਹ ਤਾਂ ਪਾਣੀ ਵਿੱਚ ਮਰਿਆ ਗਿਆ ਹੈ ਕਿਹੜੀ ਗੱਲ ਹੈ ਉਹਨਾਂ ਨੇ ਜਥੇਦਾਰ ਸੇ ਬਾਨੇ ਕਿ ਐਸੇ ਵੀ ਇਹਦੇ ਨਿਗਰਾਨੀ ਕਰਨਗੇ ਇਹ ਨਿਗਰਾਨੀ ਕਰ ਰਹੇ ਨੇ ਜਦ ਕਾਲੀ ਦਲ ਦੀ ਭਰਤੀ 20 ਜਨਵਰੀ ਤੋਂ ਸ਼ੁਰੂ ਹੋਈ ਹੈ ਔਰ 35 ਲੱਖ ਦੇ ਵਿੱਚ ਬੰਦੇ ਭਰਤੀ ਹੋ ਗਏ ਦਿੱਲੀ ਦੇ ਵਿੱਚ ਬੜੀ ਵੱਡੀ ਗਿਣਤੀ ਵਿੱਚ ਬੰਦੇ ਭਰਤੀ ਹੋਏ ਔਰ ਸਾਰੇ ਲੋਕਾਂ ਦੇ ਵਿੱਚ ਕਾਲੀ ਦਲ ਦਾ ਮੈਂਬਰ ਬਣਨ ਚਾਹ। ਔਰ ਤੁਸੀਂ ਆਪਣੇ ਇਹ ਗੱਲਾਂ ਕਰਕੇ ਉਸ ਨੂੰ ਕਾਲੀ ਦਲ ਨੂੰ ਕਮਜ਼ੋਰ ਕਰਨ ਦੀਆਂ ਗੱਲਾਂ ਕਰਦੇ ਪਿਓ। ਮੈਂ ਜੋ ਫੈਸਲਾ ਅੱਜ ਸੋਣੀ ਕਮੇਟੀ ਦੇ ਇਜੈਕਟਿਵ ਨੇ ਦੂਜੀ ਵਾਰ ਲਿਆ ਹੈ ਮੈਂ ਉਸ ਫੈਸਲੇ ਨੂੰ ਪੂਰੀ ਤਰ੍ਹਾਂ ਸਲਾਘਾ ਕਰਦਾ ਮੈਂ ਕਹਿੰਦਾ ਕਿ ਸੋਣੀ ਕਮੇਟੀ ਨੇ ਸਿੱਖ ਕੌਮ ਦੀਆਂ ਮਰਿਆਦਾ ਤੇ ਆਪਣਾ ਭਰਾਵਾਂ ਨੂੰ ਬਚਾ ਲਿਆ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਜਿਹੜੇ ਫੈਸਲੇ ਕਰਨੇ ਸਨ ਜਥੇਦਾਰ ਸਭਾਨ ਨੇ ਉਹ ਸ਼ਾਇਦ ਰੂੜ ਤੋਂ ਉਹ ਵੀ ਭੱਜਿਆ ਕੌਮ ਉਹਨੂੰ ਯਾਦ ਨਾ ਕਰਨਾ ਵੀ ਇਹ ਤੇ ਨਵੇਂ ਰੂਟ ਸਿੰਘ ਜਾਂ ਮੈਂ ਗੱਲ ਭਾਵੇਂ ਮੇਰੀ ਗੱਲ ਉਹਨਾਂ ਨੂੰ ਚੁੱਭੇ ਭਾਵੇਂ ਕਿ ਕਰੇ ਪਰ ਜੋ ਕੁਝ ਮੈਂ 10 ਮਹੀਨਿਆਂ 'ਚ ਦੇਖਿਆ ਉਹ ਮੈਂ ਬਿਆਨ ਕਰ ਰਿਹਾ ਹਾਂ ਸੇ ਕੋਮਤ ਦੇ ਮੇਰੇ ਇਹਨਾਂ ਬਿਆਨਾਂ 'ਚ ਕੋਈ ਕਸਰ ਨਹੀਂ ਹੈਗੀ ਬਿਲਕੁਲ ਜੱਥੇਦਾਰ ਸਾਹਿਬ ਮੈਂ ਬੁਲਾਣ ਮੈਂ ਸਾਹਮਣੇ ਗੱਲ ਕਰਾਂਗਾ ਕਿੱਥੇ ਕਿੱਥੇ ਤੁਸੀਂ ਕੀਤਾ ਵਾਕਈ ਗੱਲਾਂ ਮੈਂ ਬਾਅਦ ਕਰਾਂਗਾ ਮੈਂ ਸਿਰਫ ਇਹ ਬੇਨਤੀ ਕਰਨੀ ਚਾਹੁੰਦਾ ਹਾਂ ਜਿਹੜੇ ਜਥੇਦਾਰ ਸਭਾਂ ਲਗਣ ਪੰਥ ਦਾ ਖਿਆਲ ਰੱਖਣਾ ਗੁਰੂ ਪੰਥ ਦਾ ਖਿਆਲ ਰੱਖਣਾ ਕਿਸੇ ਇੰਡੀਵਿਜੂਅਲ ਦੇ ਕੇ ਕੋਈ ਫੈਸਲਾ ਨਾ ਕਰਨਾ ਔਰ ਜਿਹੜੇ ਪਿਛਲੇ ਜਥੇਦਾਰ ਗਏ ਜਿਨ੍ਹਾਂ ਨੇ ਸਿਰਫ ਅਮਰੀਕਾ ਲੰਡਨ ਆਸਟ੍ਰੇਲੀਆ ਬਾਕੀ ਹਿੰਦੁਸਤਾਨ ਦੇ ਸਾਰੇ ਸ਼ਹਿਰ ਕੀਤੇ ਤੁਸੀਂ ਸ਼ਹਿਰ ਨਾ ਕਰਨਾ ਰੱਬ ਦਾ ਵਾਸਤਾ ਜੇ ਜਿਹੜੇ ਬੱਚੇ ਸਾਡੇ ਪਿੰਡਾਂ ਨੂੰ ਪਤਾ ਤਾਂ ਹੋ ਚੁੱਕੇ ਹਨ ਉਹਨਾਂ ਦੇ ਸਿੱਖੇ ਨੂੰ ਉਹਨਾਂ ਦੇ ਸਰੂਪ ਨੂੰ ਵਾਪਸ ਲਿਆਓ ਤੇ ਤੁਹਾਡਾ ਕੰਮ ਗੁਰੂ ਮਹਾਰਾਜ ਨੇ ਤੁਹਾਡੀ ਸੇਵਾ ਲਈ ਸਫਲ ਹੋਏਗਾ ਜੇ ਮਹਣੋਈ ਤੁਸੀਂ ਉਸ ਪਾਸੇ ਨਾਲ ਧਿਆਨ ਦੇ ਕੇ ਜਿਵੇਂ ਪਹਿਲੇ ਜੱਤੇਦਾਰ ਖਾਲੀ ਟੂਰ ਤੇ ਰਹਿੰਦੇ ਨੇ ਤਾਂ ਮੈਨਸਾ ਠੀਕ ਨਹੀਂ ਹੋਏਗਾ ਮੇਰੇ ਕੋਲ ਨੂੰ ਇਹ ਗੱਲ ਕਰਦਿਆਂ ਕੋਈ ਵੱਧ ਘਾਟੀ ਗੱਲ ਹੋ ਗਈ ਤਾਂ ਮਾਫ਼ੀ ਮੰਗਦਾ ਪਰ ਆਣਿਆ ਕੋਈ ਤਨ ਉਹਨਾਂ ਕੋਲ ਨਹੀਂ ਪਰ ਮੈਂ ਇਹ ਜ਼ਰੂਰ ਚਾਹਾਂਗਾ ਕੇ ਪ੍ਰਚਾਰ ਅਕਾਲ ਤੱਕ ਤੇ ਤੋਂ ਸ਼ੁਰੂ ਹੋ ਕੇ ਤਿੰਨ ਜਥੇਦਾਰ ਪੰਜਾਬ ਦੇ ਇੱਕ ਮਾਲਵਾ ਸ਼ਾਮਲ ਹਨ ਇੱਕ ਵਿਚਰਾ ਹਿੱਸਾ ਸ਼ਾਮਲ ਹਨ ਇੱਕ ਦੁਆਬਾ ਤੇ ਮਾਝਾ ਸ਼ਾਮਲ ਹਨ ਆਪਸੇ ਵੰਡ ਲੈ। ਔਰ ਉਹਨਾਂ ਦੀ ਜਥੇਦਾਰੀ ਦੇ ਵਿੱਚ ਅਗਰ ਸਾਨੂੰ ਕੋਈ ਪਤਤ ਬੱਚਾ ਮਿਲ ਗਿਆ ਤਾਂ ਫਿਰ ਅਸੀਂ ਸਵਾਲ ਕਹੂੰ ਉਹਨਾਂ ਨੂੰ ਸਵਾਲ ਕਰੇਗੀ। ਇਸ ਤੇ ਗੁੰਤੀ ਕਰਦਾ ਆ ਆਖੀ ਮਾਝਾ ਚਾਚਾ ਕਾ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ